ਗੁੱਡੀ ਦਾ ਕਈ ਦਿਨਾਂ ਦਾ ਮਨ ਸੀ ਕਿ ਪੇਕੀਂ ਜਾ ਕੇ ਆਵੇ। ਗੁੱਡੀ ਦੇ ਵਿਆਹ ਨੂੰ ਦਸ ਸਾਲ ਹੋ ਗਏ ਸਨ। ਉਸਦੇ ਦੋ ਕੁੜੀਆਂ ਹੀ ਸਨ। ਸ਼ਰਾਬੀ ਪਤੀ ਸ਼ਰਾਬ ਪੀ ਕੇ ਤਿੰਨਾਂ ਮਾਵਾਂ-ਧੀਆਂ ਦੀ ਕੁੱਟਮਾਰ ਕਰਦਾ। ਗੁੱਡੀ ਉਸਨੂੰ ਧੀਆਂ ਦਾ ਵਾਸਤਾ ਪਾ ਕੇ ਸ਼ਰਾਬ ਨਾ ਪੀਣ ਦੀ ਨਸੀਹਤ ਦਿੰਦੀ ਸੀ, ਪਰ ਉਸਦੇ ਪਤੀ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਗੁੱਡੀ ਨੂੰ ਆਪਣੇ ਮਾਂ-ਬਾਪ ਨਾਲ ਸ਼ਿਕਵਾ ਸੀ ਕਿ ਸ਼ਰਾਬੀ ਦੇ ਗਲ ਲਾ ਦਿੱਤਾ। ਉਹ ਸੋਚਦੀ, ਦੱਸ ਕੇ ਆਊਂ ਕਰਤੂਤਾਂ ਸ਼ਰਾਬੀ ਜਵਾਈ ਦੀਆਂ। ਕਦੇ ਉਹ ਸੋਚਦੀ, ਚੱਲ ਪਤੀ ਤਾਂ ਚੰਗਾ, ਮਾੜਾ ਮੇਰੀ ਕਿਸਮਤ। ਪਰ ਗੇੜਾ ਤਾਂ ਮਾਰਨਾ ਮਾਪਿਆਂ ਦਾ ਫਰਜ਼ ਆ। ਜਦ ਕੰਮ-ਕਾਰ ਕਰਦੀ ਗੁੱਡੀ ਦੇ ਦਿਮਾਗ ਵਿੱਚ ਮਾਂ ਦੀ ਯਾਦ ਫੇਰੀ ਪਾਉਂਦੀ, ਆਂਦਰਾਂ ਨੂੰ ਖਿੱਚ ਜਿਹੀ ਪੈਂਦੀ। ਝੱਟ ਫੋਨ 'ਤੇ ਹਾਲ-ਚਾਲ ਪੁੱਛ ਢਿੱਡ ਹੌਲਾ ਕਰ ਲੈਂਦੀ। ਜਦ ਮਾਂ ਮਿਲ ਕੇ ਜਾਣ ਨੂੰ ਆਖ ਦਿੰਦੀ ਤਾਂ ਅੰਦਰੋਂ-ਅੰਦਰੀਂ ਗੁੱਸੇ ਨਾਲ ਚੁੱਪ ਕਰ ਜਾਂਦੀ। ਸੋਚਦੀ, ਮਾਂ ਨੇ ਖੁਦ ਤਾਂ ਕਦੇ ਗੇੜਾ ਮਾਰਿਆ ਨਹੀਂ, ਪਰ ਬੋਲ ਨਾ ਪਾਉਂਦੀ ਮਾਂ ਜਿਉਂ ਹੋਈ। ਅੱਜ ਸਵੇਰ ਦੇ ਤਿੰਨ ਵਜੇ ਦਾ ਟਾਈਮ। ਗੁੱਡੀ ਭੜਕ ਕੇ ਮੰਜੇ ਤੋਂ ਉੱਠੀ। ਸੁਪਨਾ ਆਇਆ, ਮਾਂ ਸਖ਼ਤ ਬਿਮਾਰ ਹੈ। ਮੰਜੇ 'ਤੇ ਪਈ ਗੁੱਡੋ-ਗੁੱਡੋ ਕਰੀ ਜਾਂਦੀ ਆ। ਟਾਈਮ ਦੇਖਿਆ, ਸਵੇਰ ਦੇ ਤਿੰਨ ਵਜੇ। ਸੋਚਿਆ, ਮਣਾ ਸਵੇਰ ਦਾ ਸੁਪਨਾ ਕਦੇ ਸੱਚਾ ਹੀ ਨਾ ਹੋਵੇ। ਰੱਬਾ ਸੁੱਖ ਰੱਖੀਂ, ਮੇਰੀ ਮਾਂ ਨੂੰ ਤੱਤੀ ਵਾ ਨਾ ਲੱਗੇ। ਆ ਗੁੱਡੀ ਘਰ ਕੰਮਾਂ ਵਿੱਚ ਜੁਟ ਗਈ। ਪਹਿਲਾਂ ਸੋਚਿਆ ਵੀ ਫੋਨ ਕਰਕੇ ਮਾਂ ਦਾ ਪਤਾ ਲਵੇ, ਫਿਰ ਖਿਆਲ ਆਇਆ ਕਿਉਂ ਸੁੱਖੀ ਸਾਂਦੀ ਸਵੇਰੇ-ਸਵੇਰੇ ਮਾਂ ਨੂੰ ਫਿਕਰ ਪਾਉਣਾ, ਅੱਜ ਗੇੜਾ ਕੱਢ ਹੀ ਆਉਂਦੀ ਆਂ ਪੇਕੀਂ। ਗੁੱਡੀ ਨੂੰ ਦਿਨ ਮਸਾਂ ਚੜ੍ਹਿਆ। ਸਾਰਾ ਕੰਮ ਨਿਬੇੜ ਆਪਣੀਆਂ ਦੋਨਾਂ ਧੀਆਂ ਨੂੰ ਸਕੂਲ ਵਾਸਤੇ ਤਿਆਰ ਕਰਕੇ ਸਕੂਲ ਵੈਨ 'ਤੇ ਚੜ੍ਹਾ, ਘਰ ਵਾਲੇ ਦੀ ਦੁਪਹਿਰ ਦੀ ਰੋਟੀ ਬਣਾ ਕੇ ਤੇ ਆਥਣ ਤੋਂ ਪਹਿਲਾਂ ਮੁੜ ਆਉਣ ਦਾ ਵਾਅਦਾ ਕਰਕੇ ਗੁੱਡੀ ਪਹਿਲੀ ਬੱਸ ਪੇਕਿਆਂ ਨੂੰ ਚੜ੍ਹ ਗਈ। ਘਰ ਵੜੀ, ਮਾਂ ਗੋਹੇ ਦਾ ਟੋਕਰਾ ਭਰੀ ਜਾਵੇ। ਧੀ ਨੂੰ ਦੇਖ ਮਾਂ ਚਿਹਰੇ 'ਤੇ ਰੌਣਕ ਆ ਗਈ। ਮਾਂ ਨੂੰ ਤੰਦਰੁਸਤ ਫਿਰਦੀ ਦੇਖ ਜਾਨੀ ਉਸਨੂੰ ਵੀ ਚਾਅ ਚੜ੍ਹ ਗਿਆ। "ਤਗੜੀ ਆਂ ਧੀਏ?" "ਹਾਂ ਬੇਬੇ, ਤਗੜੀ ਆਂ।" "ਲਿਆ ਮੈਨੂੰ ਚੁਕਾ ਟੋਕਰਾ, ਮੈਂ ਸੁੱਟ ਆਉਨੀ ਆਂ ਦੋ ਟੋਕਰੇ, ਫੇਰ ਵਿਹਲੀਆਂ ਹੋ ਕੇ ਗੱਲਾਂ ਕਰਾਂਗੀਆਂ। ਜੇ ਗੱਲੀਂ ਪੈ ਗਈਆਂ ਤਾਂ ਤੈਨੂੰ ਧੁੱਪ ਚੜ੍ਹ ਜੂ।" ਗੁੱਡੀ ਨੇ ਮੱਲੋ-ਮੱਲੀ ਮਾਂ ਦੇ ਸਿਰ ਤੋਂ ਇਨੂੰ ਤੇ ਚੁੰਨੀ ਲਾਹ ਆਪਣੇ ਸਿਰ 'ਤੇ ਰੱਖ ਲਈ ਤੇ ਆਪਣੀ ਚੁੰਨੀ ਮਾਂ ਨੂੰ ਦੇ ਦਿੱਤੀ। "ਪਾਣੀ ਤਾਂ ਪੀ ਲੈ ਕਮਲੀਏ।" ਧੀ ਦਾ ਮੋਹ ਦੇਖ ਮਾਂ ਆਪਣੇ ਅੱਥਰੂ ਅੰਦਰੇ ਹੀ ਘੁੱਟ ਗਈ। "ਬੇਬੇ, ਤੂੰ ਪਾਣੀ ਲਿਆ, ਮੈਂ ਟੋਕਰਾ ਸਿੱਟ ਕੇ ਆਈ।" ਪਾਣੀ ਦਾ ਗਿਲਾਸ ਲੈਣ ਚੱਲੀ ਮਾਂ ਦਾ ਸਬਰ ਜਵਾਬ ਦੇ ਗਿਆ। ਧੀ ਦੇ ਮੋਹ ਦੇਖ ਮਾਂ ਦੇ ਅੰਦਰਲੇ ਵਿਰਾਗ ਦੇ ਸਮੁੰਦਰ ਨੇ ਅਚਾਨਕ ਵੱਡੀ ਛੱਲ ਮਾਰੀ। ਮਾਂ ਦੀ ਭੁੱਬ ਨਿਕਲ ਗਈ। ਜਦ ਤੱਕ ਮਾਂ ਰਸੋਈ 'ਚੋਂ ਪਾਣੀ ਲੈ ਕੇ ਆਈ ਤਦ ਤੱਕ ਗੁੱਡੀ ਨੇ ਬਾਕੀ ਦਾ ਇੱਕ ਟੋਕਰਾ ਵੀ ਰੂੜੀ 'ਤੇ ਸੁੱਟ ਆਂਦਾ। ਟੂਟੀ ਤੋਂ ਹੱਥ ਧੋ ਉਹ ਮਾਂ ਕੋਲ ਆ ਖੜੋਤੀ। ਮਾਂ ਨੇ ਪਾਣੀ ਪਿਲਾ ਕੇ ਧੀ ਨੂੰ ਗਲ ਨਾਲ ਲਾ ਲਿਆ। ਬਸ ਫਿਰ ਮਾਂ ਆਖਰ ਅੰਦਰ ਦਾ ਲਾਵਾ ਕਿੰਨਾ ਕੁ ਚਿਰ ਘੁੱਟ ਕੇ ਰੱਖਦੀ, ਵਹਿ ਤੁਰਿਆ ਅੱਖਾਂ ਰਾਹੀਂ ਮੀਂਹ ਬਣ ਕੇ ਹੰਝੂਆਂ ਦਾ। ਧੀ ਨੂੰ ਗਲ ਨਾਲ ਲਾ ਕੇ ਮਾਂ ਹਉਕੇ ਲੈ ਲੈ ਰੋਈ। ਮਾਂ ਸ਼ਾਇਦ ਰੋ-ਰੋ ਕੇ ਸਾਰੀ ਉਮਰ ਦੇ ਪਾਪ ਧੋਣਾ ਚਾਹੁੰਦੀ ਸੀ। ਦੋਨੋਂ ਹੱਥਾਂ ਨਾਲ ਧੀ ਦਾ ਚਿਹਰਾ ਫੜ ਮਾਂ ਨੇ ਦੋ ਤਿੰਨ ਵਾਰ ਚੁੰਮਿਆ, ਫਿਰ ਕਹਿਣ ਲੱਗੀ, "ਚੰਦਰੀਏ, ਤੈਨੂੰ ਦਿੱਤਾ ਹੀ ਕੀ ਆ ਤੇਰੀ ਮਾਂ ਨੇ ਹੁਣ ਤੱਕ ਜਿਹੜਾ ਤੇਤੋਂ ਮੇਰਾ ਕੰਡਾ ਵੱਜਿਆ ਨਹੀਂ ਸਹਾਰਿਆ ਜਾਂਦਾ। ਇਹੀ ਟੋਕਰਾ ਕੱਲ੍ਹ ਤੇਰੇ ਭਰਾ ਨੂੰ ਬਸ ਚੁਕਾਉਣ ਵਾਸਤੇ ਹੀ ਵਾਜ ਮਾਰੀ ਸੀ, ਕਹਿੰਦਾ ਆਪੇ ਚੱਕ ਲਾ। ਮੈਂ ਹੱਸਦੀ ਨੇ ਕਹਿ ਦਿੱਤਾ ਵਿਆਹ ਕਰਾ ਲੈ, ਤੇਰੀ ਮਾਂ ਦੇ ਸਿਰੋਂ ਟੋਕਰਾ ਲਹਿ ਜੂ। ਕਹਿੰਦਾ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਉਹਨੇ ਤੇਰਾ ਗੌਲਾ ਧੰਦਾ ਨਹੀਂ ਕਰਨਾ। ਕੀ ਦੱਸਾਂ ਧੀਏ, ਸਵੇਰੇ ਨਿਕਲ ਜਾਂਦਾ ਪਹਿਨ ਪੱਚਰ ਕੇ।
ਆਥਣੇ ਘਰ ਵੜਦਾ, ਮੂੰਹ ਨੇਰੇ, ਕੋਈ ਪਤਾ ਟਿਕਾਣਾ ਨਹੀਂ ਕਿੱਥੇ ਜਾਂਦਾ। ਮਾਂ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝ ਕੇ ਫਿਰ ਗੱਲ ਅੱਗੇ ਤੋਰੀ, ਜਦ ਤੂੰ ਜੰਮੀ ਸੀ, ਮੈਂ ਦਸ ਦਿਨ ਰੋਂਦੀ ਰਹੀ। ਸੋਚਿਆ ਪੱਥਰ ਸੁੱਟ ਦਿੱਤਾ ਰੱਬ ਨੇ ਸਾਡੇ ਘਰ। ਸੋਚਦੀ ਰਹੀ ਬੜਾ ਮਾੜਾ ਕੀਤਾ ਰੱਬ ਨੇ ਸਾਡੇ ਨਾਲ ਜੋ ਆਹ ਕੁੜੀ ਦੇ ਦਿੱਤੀ। ਮੈਂ ਲਾਹੇ ਪਲਾਏ ਲੀੜਿਆਂ ਨਾਲ ਪਾਲ ਦਿੱਤਾ ਤੈਨੂੰ। ਤੇਰੇ ਮੂੰਹ 'ਚੋਂ ਚੀਜ਼ ਕੱਢ ਕੇ ਵੀ ਪਾਉਂਦੀ ਰਹੀ ਤੇਰੇ ਵੀਰ ਦੇ ਮੂੰਹ ਵਿੱਚ। ਪਤਾ ਨਹੀਂ ਕਿਵੇਂ ਪਲ ਗਈ ਤੂੰ। ਤੈਨੂੰ ਤਾਂ ਵਿਆਹੁਣ ਲੱਗਿਆਂ ਨੇ ਵੀ ਫਾਹਾ ਵੱਢਣ ਵਾਲੀ ਗੱਲ ਕੀਤੀ। ਦੱਸ ਕਿਹੜਾ ਮੂੰਹ ਲੈ ਕੇ ਜਾਵਾਂ ਤੇਰੇ ਕੋਲ? ਮਾਂ ਅੱਜ ਧੀ ਤੋਂ ਸਾਰੇ ਗੁਨਾਹ ਬਖਸ਼ਾ ਲੈਣਾ ਚਾਹੁੰਦੀ ਸੀ। ਗੁੱਡੀ ਪੱਥਰ ਬਣੀ ਮਾਂ ਦੀਆਂ ਗੱਲਾਂ ਸੁਣਦੀ ਰਹੀ। ਅੱਖਾਂ ਦੇ ਅੱਥਰੂ ਆਪ ਮੁਹਾਰੇ ਹੋਏ ਫਿਰਦੇ ਸਨ। ਮਾਂ ਦੇ ਦੁੱਖ ਸੁਣ ਧੀ ਤੋਂ ਫੇਰ ਰਿਹਾ ਨਾ ਗਿਆ, ਕਹਿਣ ਲੱਗੀ, ਨਾ ਤੈਨੂੰ ਕੌਣ ਕਹਿੰਦਾ ਮੈਂ ਔਖੀ ਆਂ, ਮੈਂ ਤਾਂ ਮੌਜਾਂ ਕਰਦੀ ਆਂ ਆਪਣੇ ਘਰ। ਮੈਂ ਤੈਨੂੰ ਮਿਲਣ ਆਈ ਸੀ, ਤੂੰ ਬੇਬੇ ਹੋਰ ਹੀ ਗੱਲਾਂ ਲੈ ਕੇ ਬੈਠ ਗਈ। ਤਦ ਬੂਹੇ ਤੇ ਬਾਪੂ ਦਾ ਸਾਈਕਲ ਖੜਕਿਆ। ਉਹ ਛਾਲ ਮਾਰ ਮੰਜੇ ਤੋਂ ਉੱਠੀ। ਜਦ ਤੱਕ ਬਾਪੂ ਵਿਹੜੇ ਦੇ ਵਿਚਕਾਰ ਆਇਆ, ਗੁੱਡੀ ਨੇ ਪਾਣੀ ਦਾ ਗਿਲਾਸ ਬਾਪੂ ਦੇ ਹੱਥ ਵਿੱਚ ਫੜਾ ਦਿੱਤਾ ਤੇ ਬਾਪੂ ਦੇ ਹੱਥੋਂ ਸਾਈਕਲ ਫੜ ਲਿਆ। ਤਗੜਾ ਬਾਪੂ? ਹਾਂ ਪੁੱਤ ਤਗੜਾ, ਤੂੰ ਦੱਸ ਪਰਿਵਾਰ ਕਿਵੇਂ ਆ? ਛਿੰਦਰ ਸਿਉਂ ਦਾ ਕੀ ਹਾਲ ਆ? ਬਾਪੂ ਨੇ ਧੀ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ। ਬਾਪੂ ਵਧੀਆ, ਮੌਜਾਂ ਕਰਦੀ ਆਂ। ਬਾਪੂ ਨੂੰ ਅੱਜ ਮੁੱਦਤਾਂ ਬਾਅਦ ਕਿਸੇ ਨੇ ਵਿਹੜੇ ਦੇ ਵਿਚਾਲੇ ਪਾਣੀ ਦਾ ਗਿਲਾਸ ਦਿੱਤਾ ਸੀ, ਪਰ ਬਾਪੂ ਧੀ ਅੱਗੇ ਰੋ ਨਾ ਸਕਿਆ। ਬੈਠੇ ਗੱਲਾਂ ਬਾਤਾਂ ਕਰਦੇ ਪਤਾ ਨਹੀਂ ਕਦ ਦੁਪਹਿਰਾ ਬੀਤ ਗਿਆ। ਅਚਾਨਕ ਗੁੱਡੀ ਨੇ ਬਰਾਂਡੇ ਵਿੱਚ ਲੱਗੀ ਕੰਧ ਘੜੀ ਵੱਲ ਨਜ਼ਰ ਮਾਰੀ ਤੇ ਲਿਫ਼ਾਫ਼ਾ ਚੁੱਕ ਖੜ੍ਹੀ ਹੋ ਗਈ। ਬੇਬੇ ਮੈਂ ਚੱਲਦੀ ਆਂ, ਛੁੱਟੀਆਂ 'ਚ ਆਊਂਗੀ, ਨਾਲੇ ਚਾਰ ਦਿਨ ਲਾ ਕੇ ਜਾਊਂ, ਨਾਲੇ ਵੀਰ ਨੂੰ ਸਮਝਾ ਕੇ ਜਾਊਂ। ਹੁਣ ਬੱਚੀਆਂ ਸਕੂਲੋਂ ਆਉਣ ਵਾਲੀਆਂ, ਕਿੱਥੇ ਵਿਲਕਦੀਆਂ ਫਿਰਨਗੀਆਂ। ਮਾਂ ਦਾ ਅੱਜ ਦਿਲ ਨਹੀਂ ਸੀ ਕਰਦਾ ਕਿ ਉਹ ਧੀ ਨੂੰ ਜਾਣ ਲਈ ਕਹੇ, ਪਰ ਮਜਬੂਰੀ ਸੀ, ਹੋਰ ਕਰ ਵੀ ਕੀ ਸਕਦੀ। ਉੱਠੀ, ਸੰਦੂਕ ਵਿੱਚੋਂ ਸੌ ਦਾ ਨੋਟ ਕੱਢ ਲਿਆਈ ਤੇ ਧੀ ਦੀ ਮੁੱਠੀ ਵਿੱਚ ਪੈਸੇ ਦੇ ਕੇ ਕਹਿਣ ਲੱਗੀ, ਜਾ ਧੀਏ, ਵੱਸਦੀ ਰਹਿ, ਇੱਕ ਗੱਲ ਯਾਦ ਰੱਖੀਂ, ਕਦੇ ਪੁੱਤਾਂ ਵਾਸਤੇ ਸੁੱਖਾਂ ਨਾ ਸੁੱਖਦੀ ਫਿਰੀਂ। ਦੋਨਾਂ ਧੀਆਂ ਨੂੰ ਪਾਲ ਲਾ, ਪੁੱਤ ਦੁੱਖ ਵਧਾ ਵਧਾ ਤਾਂ ਸਕਦਾ, ਧੀਆਂ ਵਾਂਗ ਵਟਾ ਨਹੀਂ ਸਕਦੇ। ਗੁੱਡੀ ਆਈ ਤਾਂ ਸੀ ਆਪਣੇ ਦੁੱਖ ਦੱਸਣ, ਪਰ ਮਾਂ ਦੇ ਦੁੱਖਾਂ ਦਾ ਟੋਕਰਾ ਲੈ ਪਿੰਡ ਵਾਲੀ ਬੱਸ ਚੜ੍ਹ ਗਈ। ਧੰਨਵਾਦ ਜੀ।